ਤੇ ਤੁਹਾਡਾ ਕੰਮ ਬੋਲਣਾ ਚਾਹੀਦਾ ਤੁਹਾਡਾ ਕੰਮ ਤਾਂ ਬੋਲਦਾ ਨਹੀਂ ਕਿ ਤਾਰੂ ਚੱਕਰ ਗਿਆ ਦਾ ਕੰਮ ਬੋਲਦਾ ਮਸਾਲਾ ਕਹਿੰਦਾ ਮਸਾਲਾ ਦੇਦਾ ਲੋਕਾਂ ਨੂੰ ਚਲੋ ਜੀ ਆਓ ਆਓ ਕੁਝ ਲੋਕ ਸਰਕਾਰੀ ਹੋ ਗਏ ਆ ਕੁਝ ਲੋਕ ਡਰ ਗਏ ਆ ਕੁਝ ਲੋਕ ਮੌਕਾ ਪਰਸਤੀ 'ਚ ਵਿਸ਼ਵਾਸ ਰੱਖਦੇ ਆ ਮਗਰ ਪੰਜਾਬ ਦੀ ਇਹ ਜਿਰਖੇਸ ਧਰਤੀ ਜਿਨੇ ਮਾਨ ਸੂਰਬੀਰ ਜਰਨੈਲ ਪੈਦਾ ਕੀਤੇ ਆ ਇਹ ਜਿਹੜਾ ਸਰਕਾਰਾਂ ਨਾਲ ਟਕਰਾਂਦਾ ਸਰਕਾਰਾਂ ਨਾਲ ਲੜਦਾ ਲੋਕਾਂ ਲਈ ਲੜਦਾ ਉਹਦਾ ਸਨਮਾਨ ਕਰਦੇ ਆ ਮਾਣ ਕਰਦੇ ਆ ਔਰ ਮੇਰਾ ਇਹ ਮੰਨਣਾ ਜਿਵੇਂ ਕਿਸਾਨੀ ਕੇ ਜਿਹੜਾ ਖੇਤ ਮਜ਼ਦੂਰ ਤੇ ਕਿਸਾਨ ਜੈ ਜਵਾਨ ਜੈ ਕਿਸਾਨ ਜਾ ਕੇ ਦਿੱਲੀ ਦੀਆਂ ਹੁਕਮਰਾਨਾਂ ਨਾਲ ਕਿਸਾਨ ਖੁਦਕੁਸ਼ੀਆਂ ਜੋ ਹੋ ਰਹੀਆਂ ਸੀ ਗਲਤ ਪਾਲਿਸੀਆਂ ਦੇ ਖਿਲਾਫ ਐਮਐਸਪੀ ਕਾਨੂੰਨ ਨਾ ਬਣਾਉਣਾ ਕਿਸਾਨੀ ਦੇ ਭਲੇ ਵਾਸਤੇ ਖੇਤ ਮਜ਼ਦੂਰ ਦੇ ਭਲੇ ਵਾਸਤੇ ਜਾ ਕੇ ਟਕਰਾ ਗਿਆ ਸੀ ਔਰ ਉਹਨਾਂ ਦੀ ਜਿੱਦ ਹੋਈ ਇਹ ਹਰ ਪੰਜਾਬੀ ਦਾ ਫਰਜ ਹੈ 16 ਲੱਖ ਕਰੋੜ ਰੁਪਈਆ ਪੂੰਜੀਪਤੀਆਂ ਦਾ ਮਾਪ ਹੈ ਮਗਰ ਲੋਕਾਂ ਅੱਜ ਵੀ ਕਰਜ਼ਾਈ ਹੋਏ ਪਏ ਇਸ ਲਈ ਲੋਕਾਂ ਨੂੰ ਰਾਹਤ ਮਿਲੇ ਲੋਕਾਂ ਦੀ ਬਾਹ ਫੜੀ ਜਾਵੇ ਜੋਸ਼ੀ ਸਾਹਿਬ ਜੇ ਜਿੱਤਣਗੇ ਮੇਰਾ ਇਹ ਮੰਨਣਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਉਹਦੇ ਚ ਡਿਵੈਲਪਮੈਂਟ ਦਾ ਭਲਾ ਹੋ ਆਪਣੇ ਰਾਜਧਾਨੀ ਤੇ ਨਹੀਂ ਜਾਣ ਦਿੰਦੀ ਜੇ ਇਸ ਅੰਨਦਾਤਾ ਨੇ ਦੇਸ਼ ਨੂੰ ਅਨਾਜ ਦਿੱਤਾ ਫੂਡ ਸਿਕਿਉਰਿਟੀ ਦਿੱਤੀ ਆ ਜੇ ਇਸ ਅੰਨਦਾਤਾ ਦੇ ਪਰਿਵਾਰ ਨੇ ਦੇਸ਼ ਦੀ ਸਿਕਿਉਰਿਟੀ ਦਿੱਤੀ ਆ ਬਾਡਰਾਂ ਤੇ ਅੱਜ ਉਹ ਅੰਨਦਾਤਾ ਜੇ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦਾ ਭਾਜਪਾ ਉਹ ਸੰਦਾਤਾ ਨੂੰ ਰੋਕਦੀ ਆ ਫਿਰ ਜਦ ਉਹ ਭਾਜਪਾਲੇ ਉਹਦੇ ਪਿੰਡ ਆਉਣਗੇ ਤੇ ਉਹਨਾਂ ਨੇ ਰੋਕਣਾ ਉਹ ਐਂਟੀ ਨੈਸ਼ਨਲ ਨਹੀਂ ਆ ਉਹ ਦੇਸ਼ ਦੀ ਵਾਸਤੇ ਮਰ ਮਿਟਣ ਵਾਲੇ ਜੈ ਜਵਾਨ ਜੈ ਕਿਸਾਨ ਨੇ ਇਸ ਲਈ ਉਹਨਾਂ ਨੂੰ અપਮਾਨਿਤ ਕਰਨਾ ਬੜੀ ਮੰਦਭਾਗੀ ਗੱਲ ਹੈ ਔਰ ਮੈਂ ਸਮਝਦਾ ਕਿ ਭਾਜਪਾ ਚੋਲ ਮੈਦਾਨ ਚੋਂ ਭੱਜ ਗਈ ਹੈ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਦੇਣਾ ਦੋ ਕਾਰਨ ਹੋ ਸਕਦੇ ਆ ਘਬਰਾਹਟ ਚੋਲ ਮੈਦਾਨ ਚੋਂ ਭੱਜਣਾ ਜਾਂ ਇਹ ਚੋਣਾ ਗਾਹ ਕਰਾਉਣੀ ਆ ਇਸ ਲਈ ਕਮਜ਼ੋਰੀ ਔਰ ਜਾਖੜ ਸਾਹਿਬ ਅੱਜ ਹਾਲਾਤ ਵੇਖ ਲਓ ਕਿੰਨੇ ਪਤਲੇ ਹੋਏ ਆ ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ ਅੱਜ ਕਿਸਾਨੀ ਤੇ ਉਲਟ ਜਾ ਕੇ ਉਹਨਾਂ ਦੇ ਉਲਟ ਮੈਮੋਰੰਡਮ ਦਿੰਦਾ ਮੈਂ ਤਾਂ ਬੇਨਤੀ ਕਰਦਾ ਕਿ ਕਿਉਂ ਇੰਨਾ ਤੇਲ phookਦੇ ਹੋ ਭਾਜਪਾ ਲੋ ਗੱਲ ਕੋਈ ਪਿੰਡਾਂ 'ਚ ਜਾਂਦੇ ਹੋ 20 ਬੰਦੇ ਨਹੀਂ ਹੁੰਦੇ ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ ਇਹਨਾਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨਤੀ ਕਰਾ ਦਿਓ ਇੱਕ ਬੰਦੇ ਪਿੱਛੇ ਪੰਜ-ਪੰਜ ਪੁਲਿਸ ਵਾਲੇ ਲਾਏ ਆ ਕਿਸਾਨਾਂ ਨੇ ਸਵਾਲ ਕਰਦੇ ਆ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋ ਰਹੇ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਖੇਤ ਮਜ਼ਦੂਰਾ ਦੇ ਕਰਜ਼ੇ ਮਾਪ ਨਹੀਂ ਹੋ ਰਹੇ ਸੰਧੂ ਸਾਹਿਬ ਸੰਧੂ ਸਾਹਿਬ ਕਹਿੰਦੇ ਆ ਕਿ ਮੈਨੂੰ ਐਤ ਕੀ ਵੋਟ ਪਾ ਦਿਓ ਮੈਂ ਆ ਮਟਰਾਂ ਦਾ ਰੇਟ 700 ਕਰ ਦੂੰ ਸੰਧੂ ਸਾਹਿਬ ਤੁਸੀਂ ਐ ਕਰੋ 50 ਰੁਪਏ ਐਮਐਸਪੀ ਐਲਾਨ ਕਰਾ ਦਿਓ 250 ਕਿਸਾਨ ਤੈਨੂੰ ਦੇ ਦੇਣਗੇ 250 ਰੁਪਇਆ ਕਿਲੋ ਦਾ ਐਵੇਂ ਝੂਠ ਮਾਰੀ ਜੰਨੇ ਹੋ ਹਾਲੇ ਤੱਕ ਤੁਸੀਂ ਐਮਐਸਪੀ ਸਬਜ਼ੀਆਂ ਤੇ ਉਹ ਐਲਾਨ ਕਰਨ ਤੋਂ ਭੱਜ ਗਏ ਹੋ ਐਮਐਸਪੀ ਤੁਸੀਂ ਦੂਜੀਆਂ ਫਸਲਾਂ ਤੇ ਐਲਾਨ ਕਰਨ ਤੇ ਭੱਜ ਗਏ ਹੋ ਐਮਐਸਪੀ ਨੂੰ ਕਾਨੂੰਨ ਬਣਾਉਣ ਤੋਂ ਪ੍ਰਧਾਨ ਮੰਤਰੀ ਭੱਜ ਗਿਆ ਤੇ ਲੋਕਾਂ ਨੇ ਐਵੇਂ ਅੱਖਾਂ 'ਚ ਕਟਾ ਪਾਉਣ ਦੀ ਗੱਲ ਕਰਦੇ ਹੋ ਇਸ ਲਈ ਲੋਕ ਬੜੇ ਸਿਆਣੇ ਆ ਨਵਾਂ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਲੋਕ ਸਮਝਦਾਰ ਨੇ ਜਾਗਰੂਕ ਨੇ ਲੋਕ ਇਹਨਾਂ ਲੂੰਬੜ ਚਾਲਾਂ 'ਚ ਫਸਣ ਵਾਲੇ ਨਹੀਂ ਆ 130 ਮੰਡਲੋ ਵੀ ਸੀਐਮ ਕਹਿੰਦੇ ਨੇ 1130 ਤੇ ਸੀ ਦੇਖੋ ਇਹਨਾਂ ਨੂੰ 13 ਕੈਂਡੀਡੇਟ ਨਹੀਂ ਮਿਲਦੇ ਆਪ ਵਾਲਿਆਂ ਨੂੰ ਇਹ ਕਹਿੰਦੇ 13 ਪਾਕ ਪਾਜ ਪਹਾੜਿਆਂ ਨੂੰ 400 ਨਹੀਂ ਮਿਲਦੇ ਉਹ ਕਹਿੰਦੇ 400 ਪਾਰ ਮੈਂ ਤਾਂ ਕਹਿੰਦਾ ਇਹਨਾਂ ਨੂੰ ਪੰਜਾਬ ਦਾ ਬਾਰਡਰ ਪਾਰ ਕਰਾਓ ਔਰ ਪੰਜਾਬ ਦਾ ਪਲਾ ਕਰੋ ਜੀ ਜੀ ਸਾਫਤਾਰੀ ਵਾਲੇ ਪਰਿਵਾਰ ਦੇ ਜਵਾਬਾ ਹੋ ਰਿਹਾ ਜੀ ਕਿਹੜਾ ਵਾਦਾ ਹੋ ਰਿਹਾ ਉਹ ਕਹਿੰਦੇ ਬੰਦੇ ਬਹੁਤ ਸ਼ਾਮੂ ਹੋ ਰਹੇ ਬਟਾਲੀ ਸਾਹਿਬ ਕਹਿੰਦੇ ਉਹਦਾ ਸਰਪਾ ਬੰਦਾ ਦੇਰੇ ਆ ਗਿਆ ਆ ਲਕਰ ਕਰਕੇ ਦੇਖੋ ਇਹ ਜਿਹੜੇ ਇਹ ਤਮਾਤਰ ਸਾਹਿਬ ਨੇ ਸਾਡੇ ਇਹਨਾਂ ਦੀ ਤਾਂ ਬਾਦਸ਼ਾਹ ਸਮਝਣ ਆਸਤੇ ਇੱਕ ਟ੍ਰਾਂਸਲੇਟਰ ਦੇ ਦਿਓ ਠੀਕ ਆ ਔਰ ਜੇਸ ਮੰਤਰੀ ਨੂੰ ਗਗੰਤਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ ਇਹਨਾਂ ਕੋਲ ਚਾਰ ਮਹਿਕਮੇ ਸੀ ਜਿਹਦੇ ਪਹਿਲੇ ਦਿਨ ਮੰਤਰੀ ਬਣੇ ਰੂਰਲ ਡਿਵੈਲਪਮੈਂਟ ਮਿਨਿਸਟਰ ਐਗਰੀਕਲਚਰ ਐਨੀਮਲ ਹਸਪੰਡਰੀ ਤੇ ਐਨ ਆਰ ਆਈ ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਲੇ ਦੇ ਮਹਿਕਮੇ ਤਦ ਮੁੱਖ ਮੰਤਰੀ ਖਲੋ ਖੁੰਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ ਜਦੋਂ ਮੰਤਰੀ ਲਾਇਕ ਨਾ ਹੋਵੇ ਪਰ ਅੱਜ ਮੰਤਰੀ ਨੂੰ ਆ ਕੇ ਦੱਸਣਾ ਪੈਂਦਾ ਕਿ ਮੈਂ ਮੰਤਰੀ ਆ ਮੈਂ ਇਹ ਗੱਲ ਪਹਿਲਾਂ ਵੀ ਕੀਤੀ ਸੀ ਕਿ ਜੀਐਸਐਮਐਲ ਨੂੰ ਦੱਸਣਾ ਪੈ ਜੇ 18 ਚੋ ਜੀਐਸਐਮਐ ਮੰਤਰੀ ਨੂੰ ਦੱਸਣਾ ਪੈ ਜੇ ਮੈਂ ਮੰਤਰੀ ਆ ਫਿਰ ਉਹ ਕਾ ਟੱਟੂ ਦਾ ਹੈ ਭਾਈ ਇਸ ਲਈ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ ਮਗਰ ਹਾਲਾਤ ਇਹ ਜੇ ਬਣੇ ਪਏ ਆ ਭਾਈ ਛੇ ਟੋੜਾ ਕੰਮ ਬੋਲਣਾ ਚਾਹੀਦਾ ਟੋੜਾ ਕੰਮ ਤਾਂ ਬੋਲਦਾ ਨਹੀਂ ਕਿਟਾਰੂ ਚੱਕਰ ਗਿਆ ਦਾ ਕੰਮ ਬੋਲਦਾ ਮਸਾਲਾ ਦੇਦਾ ਸਮੋਸਾ ਕਰਦਾ ਮਸਾਲਾ ਦੇਦਾ ਲੋਕਾਂ ਨੂੰ ਚਲੋ ਜੀ ਆਓ ਆਓ ਓਏ ਆਈਡੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ